ਦੋਸਤੋ, ਸੋਲਾਂ ਹਜ਼ਾਰ ਰੁਪਇਆ ਲੈ ਕੇ ਮੁੰਡਾ ਪਹੁੰਚ ਜਾਂਦਾ ਕੈਮਰੇ ਲੈ ਕੇ ਕਿਸੇ ਦਾ ਫੰਕਸ਼ਨ ਕਹਿ ਪੂਰਾ ਕਰਨ ਵਾਸਤੇ। ਇੱਕ ਮੂਵੀ ਦਾ ਮੁੰਡਾ ਕੰਮ ਕਰਦਾ ਸੀ, ਉੱਥੇ ਪਹੁੰਚ ਜਾਂਦਾ ਤੇ ਉੱਥੇ ਤਿੰਨ ਮੁੰਡੇ ਲੋਕੇਸ਼ਨ ਭੇਜਦੇ ਆ ਮੁੰਡੇ ਨੂੰ ਵੀ ਇੱਥੇ ਪਹੁੰਚ ਜੀ ਬਾਈ, ਤੇ ਮੁੰਡਾ ਜਿਹੜਾ ਹੈਗਾ ਮੂਵੀ ਵਾਲਾ ਉਹ ਲੋਕੇਸ਼ਨ ਤੇ ਪਹੁੰਚ ਜਾਂਦਾ ਪਹੁੰਚ ਜਾਂਦਾ ਤੇ ਉੱਥੇ ਉਸ ਨੂੰ ਨਿੰਮ ਨਾਲ ਬੰਨ੍ਹ ਦਿੰਦੇ। ਜਿਹੜੇ ਉਹਦੇ ਕੈਮਰੇ ਹੁੰਦੇ ਆ ਉਹ ਸਾਰੇ ਖੋਹ ਕੇ ਉਹ ਤਿੰਨ ਮੁੰਡੇ ਫਰਾਰ ਹੋ ਜਾਂਦੇ ਆ। ਸਾਰੀ ਰਾਤ ਮੁੰਡਾ ਨਿੰਮ ਦੇ ਨਾਲ ਬੰਨਿਆ ਰਹਿੰਦਾ। ਜੇ ਕੋਈ ਨਾ ਆਉਂਦਾ ਤੜਕੇ ਸੁਬਾਹ, ਨਾ ਕੋਈ ਸੈਰ ਕਰਨ ਆਉਂਦਾ, ਤੇ ਉਸ ਮੁੰਡੇ ਨੂੰ ਸਾਰੀ ਰਾਤ ਉੱਥੇ ਬੰਨਣਾ, ਕਹਿ ਵੀ ਕੁੱਤੇ ਬਿੱਲੇ ਵੀ ਉਹਨੂੰ ਖਾ ਸਕਦੇ ਸੀਗੇ, ਕੁਛ ਨਾ ਕੁਛ ਉਹਦੇ ਨਾਲ ਵਾਰਦਾਤ ਇਹੋ ਜਿਹੀ ਹੋ ਸਕਦੀ ਸੀ। ਜਦੋਂ ਉਹ ਬੰਦਾ ਉਹਨੂੰ ਕੈਮਰੇ ਉੱਤੇ ਉੱਥੋਂ ਖੋਲ ਦਿੰਦਾ, ਉਸ ਤੋਂ ਬਾਅਦ ਉਹ ਕਾਨੂੰਨ ਦਾ ਸਹਾਰਾ ਲੈਂਦਾ, ਕਾਨੂੰਨ ਵੀ ਉਹਦੀ ਗੱਲ ਨਹੀਂ ਸੁਣਦਾ। ਦੂਜਾ ਫਿਰ ਉਹ ਪੰਚਾਇਤ ਸਰਪੰਚ ਦਾ ਸਰਪੰਚ ਦੀ ਗੱਲ ਵੀ ਕਰਦਾ ਤੇ ਉਦੋਂ ਸਰਪੰਚ ਤੇ ਮੈਂਬਰ ਵੀ ਨਹੀਂ ਉਹਦੀ ਗੱਲ ਸੁਣਦੇ। ਬਾਅਦ ਦੇ ਵਿੱਚ ਜਦੋਂ ਇਹ ਗੱਲ ਕੈਮਰੇ ਮੂਹਰੇ ਆ ਕੇ ਉਹ ਮੁੰਡਾ ਦੱਸ ਰਿਹਾ ਵੀ ਮੇਰੇ ਨਾਲ ਕੀ ਹੋਇਆ, ਕੀ ਕਿਵੇਂ ਹੋਇਆ, ਸਾਰਾ ਕੁਝ ਤੁਹਾਨੂੰ ਵਿਖਾਵਾਂਗੇ, ਤੁਹਾਡੇ ਨਾਲ ਕੀ ਉਸ ਮੁੰਡੇ ਨਾਲ ਕੀ ਬੀਤੀ, ਕਿਵੇਂ ਉਹ ਲੋਕੇਸ਼ਨ ਤੇ ਪਹੁੰਚਿਆ, ਕਿਵੇਂ ਉਹਨੇ ਪੈਸੇ ਮੰਗੇ, ਕਿਵੇਂ ਉਹ ਕਾਨੂੰਨ ਦਾ ਸਹਾਰਾ ਲਿਆ, ਕਿਵੇਂ ਉਹ ਸਰਪੰਚ ਕੋਲ ਪਹੁੰਚਿਆ, ਸਾਰੀ ਗੱਲ ਤੁਹਾਨੂੰ ਸਮਝਾਵਾਂਗੇ। ਆਜੋ ਮੁੰਡਿਓ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ ਜਿਹੜੇ ਮੂਵੀ ਦਾ ਕੰਮ ਕਰਦੇ ਆ। ਵੀਡੀਓ ਨੂੰ ਧਿਆਨ ਨਾਲ ਵੇਖ ਲਿਓ, ਇਕੱਲੇ ਮੂਵੀ ਵਾਲੇ ਨਹੀਂ, ਦੂਜੇ ਲੋਕਾਂ ਬਾਰੇ ਵੀ ਇਹ ਵੀਡੀਓ ਆ। ਆਜੋ ਮਾੜਾ ਖਿੱਚ ਕੇ ਤੁਹਾਨੂੰ ਵੀਡੀਓ ਵਿਖਾਵਾਂਗੇ ਸਾਰਾ ਕੀ ਹੈ ਮਸਲਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਮੁੰਡਾ ਜਿਹਦਾ ਕਹਿ ਦਈਏ ਆਪਾਂ ਵੀ ਕਿਸੇ ਦੇ ਗੱਲਾਂ ਦੇ ਵਿੱਚ ਆ ਕੇ ਨਾ ਕਿਤੇ ਜਾਣਾ ਨਹੀਂ ਚਾਹੀਦਾ। ਉਹੀ ਗੱਲ ਇਸ ਮੁੰਡੇ ਨਾਲ ਹੋਈ ਆ। ਕਹਿੰਦਾ ਵੀ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਕਿਸੇ ਨੇ ਇਹਨੂੰ ਫੋਨ ਲਾਇਆ ਵੀ ਐਂ ਕਰਕੇ ਵੀ ਬਈ ਸਾਡੀ ਵਿਆਹ ਦੀ ਮੂਵੀ ਕਰਕੇ ਜਾਣੀ ਆ ਤੂੰ, ਸਾਡਾ ਕੋਈ ਪ੍ਰੋਗਰਾਮ ਆ, ਤੂੰ ਆ ਕੇ ਜਾਈਂ, ਥੋੜ੍ਹੇ ਕੈਮਰੇ ਕੂਮਰੇ ਸਾਰਾ ਕੁਝ ਲੈ ਕੇ ਆਈ ਬਈ, ਤੇ ਸਾਡਾ ਕੰਮ ਪੂਰਾ ਓਕੇ ਕਰਨਾ, ਪੈਸੇ ਜਿੰਨੇ ਤੂੰ ਲਏਗਾ ਉਨੇ ਹੀ ਦੇਵਾਂਗੇ, ਜਿੰਨੇ ਤੂੰ ਕਹੇਗਾ ਉਨੇ ਹੀ ਦੇਵਾਂਗੇ, ਨਾ ਇੱਕ ਘਟਾਉਣਾ ਨਾ ਦੋ ਘਟਾਉਣੇ ਆ। ਤੇ ਮੁੰਡਾ ਇਹ ਪਹੁੰਚ ਗਿਆ, ਇਹਦੇ ਨਾਲ ਕੀ ਵਾਰਦਾਤ ਹੋਈ ਆ, ਕੀ ਗੱਲਬਾਤ ਬਣੀ ਆ, ਇਹਦੇ ਨਾਲ ਇਹੋ ਜਿਹਾ ਕੀ ਹੋਇਆ ਜਿਹਦੇ ਕਰਕੇ ਇਸ ਮੁੰਡੇ ਨੂੰ ਕੈਮਰੇ ਮੂਹਰੇ ਆਉਣਾ ਪਿਆ, ਬਸ ਸਾਰੀ ਗੱਲ ਕਰਾਂਗੇ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ?
ਬਾਈ ਠੀਕ ਠਾਕ।
ਕੀ ਗੱਲ ਕੀ ਹੋ ਗਈ ਬਾਈ?
ਬਾਈ ਮੈਨੂੰ ਆਪਣੇ ਲਾਗੇ ਪਿੰਡ ਹੀ ਬੁਲਾਇਆ ਸੀ, ਕਹਿੰਦੇ ਫੰਕਸ਼ਨ ਆ।
ਹੂੰ
ਕੱਲ੍ਹ ਰਾਤ ਮੈਨੂੰ ਫੋਨ ਆਇਆ ਸੀਗਾ ਸਾਢੇ ਕੁ ਸੱਤ ਵਜੇ, ਕਹਿੰਦੇ ਬਈ ਜਨਮ ਦਿਨ ਦੀ ਪਾਰਟੀ ਹੈਗੀ ਅਤੇ ਵੀ ਜਲਦੀ ਪਹੁੰਚੋ ਤੁਸੀਂ, ਅਤੇ ਪੈਸੇ ਕਹਿੰਦੇ ਦੱਸੋ ਕਿੰਨੇ ਲਓਗੇ।
ਹੂੰ ਹੂੰ ਹੂੰ
ਮੈਂ ਦੱਸਤਾ ਬਾਈ ਵੀ ਮੇਰਾ ਵੈਸੇ ਫੋ ਮੇਰਾ ਫੋਟੋਗ੍ਰਾਫੀ ਦਾ ਕੰਮ ਆ, ਮੈਂ ਦੱਸਾਂ।
ਹੂੰ
ਕਹਿੰਦੇ ਕੁਛ ਕੁ ਫੋਟੋਆਂ ਖਿੱਚਣੀਆਂ ਅਤੇ ਘੰਟੇ ਕੁ ਦੀ ਵੀਡੀਓ ਬਣਾਉਣੀ ਆ।
ਹੂੰ
ਮੈਂ ਕਿਹਾ ਚਲੋ ਠੀਕ ਆ ਬਾਈ, ਅਤੇ ਮੈਂ ਚੱਲ ਪਿਆ ਬਾਈ। ਹਾਂ ਬਾਈ, ਅਤੇ ਉਹਨਾਂ ਨੇ ਮੈਨੂੰ ਲੋਕੇਸ਼ਨ ਭੇਜਤੀ, ਕਹਿੰਦੇ ਬਾਈ ਵੀ ਇਸ ਜਗ੍ਹਾ 'ਤੇ ਪਹੁੰਚ ਜਾ।
ਹੂੰ ਹੂੰ
ਮੈਂ ਬਾਈ ਜਦੋਂ ਉੱਥੇ ਪਹੁੰਚਿਆ ਅਤੇ ਉਹਨਾਂ ਨੇ ਮੇਰੇ ਕੈਮਰੇ ਕੁਮਰੇ ਖੋਹ ਲਏ, ਕੋਈ ਮੇਰੇ ਨਾਲ ਗੱਲ ਨਹੀਂ ਕੀਤੀ ਗੀ, ਅਤੇ ਮੇਰੇ ਕੈਮਰੇ ਖੋਹ ਕੇ ਮੇਰੇ ਤੋਂ ਕੁਛ ਕੁ ਪੈਸੇ ਸੀਗੇ ਮੇਰੇ ਕੋਲ, ਉਹ ਕ ਕੱਢ ਕੇ ਅਤੇ ਮੈਨੂੰ ਨਿੰਮ ਨਾਲ ਬੰਨ੍ਹ ਲਿਆ ਬਈ।
ਹੂੰ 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 ਕਿੰਨੇ ਜਣੇ ਸੀਗੇ?
ਉਹ ਸੀਗੇ ਤਿੰਨ ਜਣੇ ਬਾਈ।
ਅੱਛਾ, ਤੈਨੂੰ ਲੋਕੇਸ਼ਨ ਭੇਜੀ ਉਹਨਾਂ ਨੇ? ਉੱਥੇ ਘਰ ਬਾਰ ਸੀਗੇ ਜਿੱਥੇ ਤੂੰ ਪਹੁੰਚਿਆ ਸੀਗਾ?
ਲੋਕੇਸ਼ਨ ਭੇਜੀ ਸੀ। ਨਹੀਂ ਬਈ, ਮੋਟਰ ਸੀਗੀ।
ਮੋਟਰ ਸੀ?
ਹਾਂ, ਘਰ ਸੀਗੇ ਥੋੜ੍ਹੀ ਕੁ ਦੂਰ, ਜਿਵੇਂ ਇੱਥੋਂ ਆਪਾਂ ਸੌ ਕੁ ਕਰਮਾਂ ਜਾਣੀਆਂ ਹੁਣ।
ਹੂੰ ਹੂੰ
ਤੇ ਉਹ ਉਨੀ ਕੁ ਵਾਟ ਹੀ ਸੀਗਾ ਬਈ।
ਤੇ ਤੇਰੇ ਦਿਲ ਦੇ ਵਿੱਚ ਇਦਾਂ ਨਹੀਂ ਆਇਆ ਵੀ ਯਾਰ ਮੈਂ ਜਾ ਰਿਹਾ, ਵੀ ਲੋਕੇਸ਼ਨ ਉਹਨਾਂ ਨੇ ਭੇਜਤੀ, ਮੈਂ ਕਿੱਧਰ ਰੋਇਆ ਵੀ ਆ ਬਾਣ ਦੇ ਵਿੱਚ ਇੱਕ ਮੋਟਰ ਬਣਾਉਣ ਦੇ ਇੱਕ ਥਾਂ ਤੇ ਮੋਟਰ, ਵੀ ਤੂੰ ਉੱਥੇ ਪਹੁੰਚ ਗਿਆ?
ਉਹ ਮੈਨੂੰ ਕਹਿੰਦੇ ਬਾਈ ਤੈਨੂੰ ਅਸੀਂ ਰਾਹ 'ਚੋਂ ਲੈ ਜਾਵਾਂਗੇ, ਕਹਿੰਦੇ ਨਾਲ ਹੀ ਘਰ ਆਪਣੇ, ਕਹਿੰਦੇ ਤੈਨੂੰ ਪਤਾ ਨਹੀਂ ਲੱਗਣਾ।
ਹੂੰ ਹੂੰ ਹੂੰ
ਤੇ ਉੱਥੋਂ ਕਹਿੰਦਾ ਵੀ ਸਾਡੇ 'ਚੋਂ ਇੱਕ ਮੁੰਡਾ ਆ ਕੇ ਕਹਿੰਦਾ ਤੈਨੂੰ ਰਾਹ ਕੇ ਖੜ ਕੇ ਲੋਕੇਸ਼ਨ ਭੇਜ ਦੂਗਾ ਗਾਂਹ, ਕਹਿੰਦਾ ਤੈਨੂੰ ਪਿੰਡ 'ਚੋਂ ਅਸੀਂ ਲੈ ਜਾਂਗੇ।
ਹੂੰ ਅੱਛਾ, ਜਦੋਂ ਪਹੁੰਚ ਗਿਆ ਫੇਰ?
ਬਸ ਫਿਰ ਬਾਈ ਉੱਥੇ ਮੁੰਡੇ ਖੜੇ ਸੀ, ਗੱਡੀ ਸੀ ਉਹਨਾਂ ਕੋਲੇ ਬਈ, ਉਹਨਾਂ ਨੇ ਕੈਮਰੇ ਖੋਲ੍ਹੇ ਮੇਰੇ ਕੋਲੋਂ ਹੈ ਨਾ, ਤੇ ਮੈਨੂੰ ਮੋਟਰ ਨਾਲ ਉੱਥੇ ਨਿੰਮ ਨਾਲ ਬੰਨ੍ਹ ਗਏ ਮੋਟਰ 'ਤੇ, ਤੇ ਬਸ ਭੱਜ ਗਏ ਬਈ।
ਹੂੰ ਹੂੰ
ਮੇਰੇ ਨਾਲ ਕੁੱਟਮਾਰ ਵੀ ਹੋਈ ਬਾਈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਮੁੰਡੇ ਨਾਲ ਕੀ ਹੋਇਆ। ਪੈਸਿਆਂ ਦਾ ਲਾਲਚ ਦਿੱਤਾ। ਕਿੰਨੇ ਰੁਪਏ ਮੰਗੇ ਸੀਗੇ ਤੂੰ ਇਹਨੂੰ?
ਉਹਨਾਂ ਤੋਂ ਬਈ ਸੋਲਾਂ ਹਜ਼ਾਰ ਰੁਪਏ ਦਾ ਫੰਕਸ਼ਨ।
ਸੋਲਾਂ ਹਜ਼ਾਰ ਰੁਪਏ ਉਹ ਮੰਨ ਗਏ ਸੀ ਪਹਿਲੀ ਵਾਰੀ?
ਪਹਿਲੀ ਵਾਰ 'ਚ ਹੀ ਮੰਨ ਗਏ ਸੀ ਬਾਈ, ਕਹਿੰਦੇ ਕੋਈ ਦਿੱਕਤ ਨਹੀਂ ਬਾਈ।
ਕਹਿੰਦਾ ਬਈ ਆ ਜਾ ਕੋਈ ਨਾ ਹੈ। ਸੋਲਾਂ ਹਜ਼ਾਰ ਰੁਪਿਆ ਕਹਿੰਦਾ ਇਹਨੇ ਮੰਗ ਕੀਤੀ ਸੀਗੀ ਵੀ ਬਈ ਮੈਂ ਸੋਲਾਂ ਹਜ਼ਾਰ ਦੇ ਵਿੱਚ ਤੁਹਾਡਾ ਕੰਮ ਕਰ ਦੂੰਗਾ ਸਾਰਾ। ਤੇ ਇਹਨੂੰ ਇੱਕ ਲੋਕੇਸ਼ਨ ਭੇਜੀ ਜਾਂਦੀ ਹੈ ਤੇ ਲੋਕੇਸ਼ਨ ਤੇ ਪਹੁੰਚ ਜਾਂਦਾ ਬਾਬਿਓ। ਤੇ ਉੱਥੇ ਕੀ ਗੱਲਬਾਤ ਬਣਦੀ ਹੈ ਵੀ ਇਹਨੂੰ ਇਦਾਂ ਲੱਗਦਾ ਵੀ ਚੱਲ ਯਾਰ ਕੋਈ ਨਾ, ਵੀ ਜਿੱਥੇ ਸੱਦਿਆ ਹੋਊਗਾ ਸਹੀ ਹੋਊਗਾ ਸਾਰਾ ਕੁਝ, ਸਾਰਾ ਕੁਝ ਮਾਹੌਲ ਸਹੀ ਹੋਊਗਾ, ਪਰ ਨਹੀਂ, ਉੱਥੇ ਤਿੰਨ ਚਾਰ ਮੁੰਡੇ ਸੀਗੇ ਗੱਡੀ ਲੈ ਕੇ ਖੜੇ ਹੋਏ ਸੀਗੇ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਨਿੰਮ ਨਾਲ ਬੰਨਿਆ ਤੇ ਇਹਦੇ ਜਿੰਨੇ ਕੈਮਰੇ ਸੀਗੇ ਉਹ ਸਾਰੇ ਖੋਹ ਕੇ ਗੱਡੀ ਦੇ ਵਿੱਚ ਰੱਖ ਕੇ ਉੱਥੋਂ ਫਰਾਰ ਹੋ ਗਏ। ਤੇ ਨਿੰਮ ਨਾਲ ਕਿਹਨੇ ਖੋਲਿਆ ਫਿਰ? ਨਿੰਮ ਨਾਲ ਕਿੰਨਾ ਟਾਈਮ ਬੰਨਿਆ ਰਿਹਾ ਫਿਰ ਤੂੰ?
ਬਈ ਸਾਰੀ ਰਾਤ ਹੀ ਖੜਾ ਰਿਹਾ ਮੈਂ ਤਾਂ ਉੱਥੇ, ਬੰਨੀ ਰੱਖਿਆ ਬਈ, ਮੇਰੇ ਮੂੰਹ ਵੀ ਬੰਨ ਗਏ ਸੀ ਨਾ ਮੇਰੇ ਨਾਲ।
ਹੂੰ ਹੂੰ
ਉਹ ਤਾਂ ਤੜਕੇ ਕੋਈ ਬੰਦਾ ਸੈਰ ਕਰਨ ਆਇਆ ਸੀਗਾ ਬਾਈ, ਉੱਥੋਂ ਦੀ ਲੰਘਿਆ, ਉਹਨੂੰ ਪਤਾ ਲੱਗਿਆ ਬਾਈ ਵੀ ਯਾਰ ਮੈਂ ਆਪਦਾ ਚੁੱਕੀ ਜਾਂਦਾ ਸੀ ਬਾਈ ਮੈਂ ਤਾਂ ਪਿਆ ਉੱਥੇ।
ਹੂੰ ਹੂੰ ਹੂੰ
ਫਿਰ ਉਹਨੇ ਆ ਕੇ ਮੈਨੂੰ ਖੋਲ੍ਹਿਆ ਬਾਈ, ਫਿਰ ਉਹਨੂੰ ਮੈਂ ਸਾਰੀ ਗੱਲਬਾਤ ਦੱਸੀ, ਫਿਰ ਤੁਹਾਡੇ ਤੱਕ ਪਹੁੰਚ ਕੀਤੀ ਮੈਂ।
ਹੂੰ ਹੂੰ ਹੂੰ
ਫਿਰ ਤਾਂ ਕਰਕੇ ਹੁਣ ਮੈਂ ਆਪਦੀ ਸਾਰੀ ਹੱਡ ਬੀਤੀ ਦੱਸੀ ਵੀ ਬਾਈ ਕਿਸੇ 'ਤੇ ਵਿਸ਼ਵਾਸ ਨਾ ਕਰੋ ਬਸ, ਵੀ ਅਸੀਂ ਤਾਂ ਕੰਮ ਕਰਨ ਵਾਸਤੇ ਕੀ ਕੀ ਕੁਛ ਕਰਦੇ ਫਿਰਦੇ ਹਾਂ ਬਾਈ ਯਾਰ, ਤੇ ਸਾਨੂੰ ਕੰਮ ਵੀ ਨਹੀਂ ਢੰਗ ਨਾਲ ਕਰਨ ਦਿੱਤਾ ਜਾਂਦਾ ਯਾਰ।
ਹੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਬਾਈ ਤਿੰਨ ਸਾਲ ਹੋ ਗਏ ਕੰਮ।
ਪਹਿਲਾਂ ਕਦੇ ਵਾਰਦਾਤ ਇਦਾਂ ਦੀ ਹੋਈ ਹੋਵੇ?
ਕਦੇ ਵੀ ਬਾਈ ਕੋਈ ਵਾਰਦਾਤ ਹੋਈ ਨਹੀਂ, ਕਦੇ ਸੋਚਿਆ ਹੀ ਨਹੀਂ ਸੀਗਾ ਵੀ ਇਹੋ ਜਿਹਾ ਕੁਛ ਹੋ ਜਾਊਗਾ।
ਹੂੰ
ਪਰ ਇਹ ਵੱਧ ਰਹੇ ਨਸ਼ੇ ਨੇ ਨਾ ਬਾਈ ਯਾਰ, ਮੈਨੂੰ ਆ ਬੰਦੇ ਨਸ਼ੇੜੀ ਲੱਗਦੇ ਸੀਗੇ,
ਕਿ ਤੈਨੂੰ ਪਤਾ ਵੀ ਮੁੰਡੇ ਕਿੱਦਾਂ ਦੇ ਆ, ਵੇਖਣ ਚ ਕਿੱਦਾਂ ਦੇ ਆ?
ਨੌਜਵਾਨ ਸੀਗੇ ਮੁੰਡੇ ਬਾਈ ਉਹ, ਸ਼ਕਲ ਪਛਾਣ ਆ ਪਰ ਵੇਖੇ ਨਹੀਂ ਸੀ ਪਹਿਲਾਂ ਕਦੇ ਇੱਥੇ।
ਹੂੰ ਮੈਂ ਸ਼ਕਲ ਪਛਾਣ? ਹੂੰ
ਮੇਰੇ ਹਿਸਾਬ ਨਾਲ ਵੀ ਕਿਸੇ ਦੀ ਕੋਈ ਸ਼ਰਾਰਤ ਹੀ ਆ, ਮੈਨੂੰ ਕੋਈ ਜਾਣਦਾ ਹੀ ਹੋਣਾ ਗਾ ਵੀ ਜਿਹੜਾ ਉਹਨਾਂ ਕੋਲੇ ਮੇਰਾ ਨੰਬਰ ਗਿਆ ਗਾ।
ਹੂੰ ਹੂੰ
ਇਹ ਬਿਨਾਂ ਸੈਟਿੰਗ ਦੇ ਤਾਂ ਬਾਈ ਬੰਦੇ ਨਾਲ ਐਂਡੀ ਵਾਰਦਾਤ ਹੁੰਦੀ ਨਹੀਂ ਗੀ।
ਨਾਲੇ ਕਹਿੰਦੇ ਤੂੰ ਕਾਨੂੰਨ ਦਾ ਬਈ ਸਹਾਰਾ ਲਿਆ ਸੀਗਾ, ਥਾਣੇ ਵੀ ਗਿਆ ਸੀਗਾ, ਉੱਥੇ ਉਹਨਾਂ ਤੇਰੀ ਸੁਣੀ ਨਹੀਂ ਗਈ।
ਨਹੀਂ, ਥਾਣੇ 'ਚ ਬਾਈ ਮੇਰੀ ਦਰਖਾਸਤ ਲਿਖੀ ਨਹੀਂ ਉਹਨਾਂ ਨੇ ਬਾਈ।
ਤੇ ਪਿੰਡ ਦੇ ਸਰਪੰਚ ਕੋਲ, ਮੈਂਬਰ ਕੋਲ, ਪੰਚਾਇਤ ਕੋਲ?
ਉਹਨਾਂ ਨੂੰ ਦੱਸਿਆ, ਉਹ ਥੋੜ੍ਹਾ ਜਿਹਾ ਕਰ ਰਹੇ ਆ ਹੈਲਪ ਬਾਈ, ਉਹ ਕਹਿੰਦੇ ਅਸੀਂ ਭਾਲ ਕਰਦੇ ਹਾਂ, ਕੈਮਰੇ ਕੂਮਰੇ ਚੈੱਕ ਕਰਵਾਏ ਹੈਗੇ।
ਹੂੰ ਹੂੰ ਤੇਰੇ ਪਿੰਡ ਤੋਂ ਕਿੰਨੀ ਕੁ ਦੂਰ ਆ?
ਮੇਰੇ ਪਿੰਡ ਤੋਂ ਬਈ ਅੱਠ ਕੁ ਕਿਲੋਮੀਟਰ ਵਾਟ ਹੀ ਆ, ਨਾਲ ਹੀ ਆ ਬਈ।
ਹੂੰ
ਮੈਂ ਇਹ ਵੀ ਸੋਚਿਆ ਸੀ ਨਾ ਵੀ ਮੈਂ ਕਿਹਾ ਨੇੜੇ ਹੀ ਹੈਗਾ, ਚਲੋ ਕੋਈ ਗੱਲ ਨਹੀਂ ਚੱਲ ਜਾਂਦੇ ਹਾਂ।
ਹੂੰ
ਹਜੇ ਮੈਂ ਵੱਧ ਤੋਂ ਵੱਧ ਪੰਜ ਛੇ ਕਿਲੋਮੀਟਰ ਹੀ ਗਿਆ ਸੀਗਾ ਪਿੰਡ ਤੋਂ ਪਹਿਲਾਂ।
ਤੇ ਲੋਕੇਸ਼ਨ ਉਹਨਾਂ ਨੇ ਭੇਜ
ਪਿੰਡ ਤੋਂ ਪਹਿਲਾਂ ਹੀ ਸੱਦ ਭੇਜਤੀ ਸੀ ਉਹਨਾਂ ਨੇ ਲੋਕੇਸ਼ਨ ਆ, ਕਹਿੰਦੇ ਤੈਨੂੰ ਪਤਾ ਨਹੀਂ ਲੱਗਣਾ ਘਰ, ਕਹਿੰਦਾ ਗਾਂਹ ਤੈਨੂੰ ਲੈ ਜਾਂਗੇ ਅਸੀਂ।
ਹੂੰ ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਉਹਨਾਂ ਨੂੰ ਤੇਰਾ ਭੇਤ ਹੋਊਗਾ ਵੀ ਇਹ ਬੰਦਾ ਮੂਵੀ ਦਾ ਕੰਮ ਕਰਦਾ, ਵੀ ਤੂੰ ਐਡ ਊਡ ਪਾਈ ਹੋਊਗੀ, ਨੰਬਰ ਨੰਬਰ ਪਾਇਆ ਹੋਊਗਾ ਜਿਹੜੇ ਹਿਸਾਬ ਨਾਲ ਉਹਨਾਂ ਨੇ।
ਬਈ ਮੈਨੂੰ ਭੇਤ ਆ, ਇਹੀ ਤਾਂ ਗੱਲ ਆ ਵੀ ਭੇਤ ਭੇਤੀ ਭੇਤ ਤੋਂ ਬਿਨਾਂ ਕੰਮ ਹੁੰਦਾ ਨਹੀਂ ਨਾ।
ਹੂੰ
ਮੈਨੂੰ ਇਹ ਹੈਗਾ ਵੀ ਮੇਰੀ ਇਹ ਕਿਸੇ ਨਾ ਕਿਸੇ ਨੇ ਕੋਈ ਰੰਜਿਸ਼ ਕੱਢੀ ਲੱਗਦੀ ਹੈਗੀ ਮੈਨੂੰ, ਮੇਰੀ ਕਿਸੇ ਨਾਲ ਕੋਈ ਗੱਲਬਾਤ ਵੀ ਹੈ ਨਹੀਂ ਇਹੋ ਜਿਹੀ, ਮੈਨੂੰ ਬੁਲਾ ਕੇ ਜਿਹੜਾ ਮੇਰੇ ਨਾਲ ਆਹ ਵਾਰਦਾਤ ਹੋ ਗਈ ਆ ਬਈ।
ਹੂੰ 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 ਦੋਸਤੋ, ਕਹਿੰਦੇ ਹੁੰਦੇ ਆ ਵੀ ਜਦੋਂ ਅਣਹੋਣੀ ਹੋਣੀ ਹੋਵੇ ਜਾਂ ਆਪਾਂ ਕਹਿ ਦਈਏ ਵੀ ਜਦੋਂ ਕੁਛ ਨਾ ਕੁਛ ਹੋਣਾ ਹੋਵੇ ਨਾ, ਤੇ ਪਤਾ ਨਹੀਂ ਲੱਗਦਾ ਆਪਾਂ ਨੂੰ ਵੀ ਕੀ ਹੁੰਦਾ, ਕਿਉਂਕਿ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ, ਪਹਿਲਾਂ ਵੀ ਮੂਵੀ ਦਾ ਕੰਮ ਕਰਦਾ ਰਿਹਾ, ਉਦੋਂ ਇਹਦੇ ਨਾਲ ਕਦੇ ਕੁਛ ਨਹੀਂ ਹੋਇਆ ਹਨਾ। ਵੀ ਕਿੰਨੇ ਇਹਨੇ ਤਿੰਨ ਸਾਲ ਚਾਰ ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ, ਬਥੇਰੇ ਵਿਆਹ ਵੇਖੇ ਹੋਣਗੇ, ਪਾਰਟੀਆਂ ਕੀਤੀਆਂ ਹੋਣਗੀਆਂ, ਬਥੇਰਾ ਕੁਛ ਕੀਤਾ ਹੋਊਗਾ। ਪਹਿਲਾਂ ਕਦੇ ਇਹਦੇ ਨਾਲ ਇਦਾਂ ਦਾ ਕੁਛ ਹੋਇਆ ਨਹੀਂ ਤੇ ਇਹਨੂੰ ਇਦਾਂ ਸੀਗਾ ਵੀ ਇਹ ਵੀ ਇੱਕ ਹਿਸਾਬ ਦਾ ਪ੍ਰੋਗਰਾਮ ਆ ਜਿਹੜਾ ਵੀ ਮੈਨੂੰ ਪਹਿਲਾਂ ਕਿੰਨੇ ਰੁਪਏ ਲੈਂਦਾ ਸੀਗਾ ਵੀ ਪਹਿਲੀ, ਹੁਣ ਵੱਧ ਲਏ ਸੀਗੇ, ਪਹਿਲਾਂ ਪਹਿਲਾਂ ਘੱਟ ਲੈਣਾ?
ਨਹੀਂ ਬਈ, ਪਹਿਲਾਂ ਵੀ ਮੰਨ ਲਾ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਹੋ ਕੇ ਸੈਟਿੰਗ ਹੋ ਜਾਂਦੀ ਹੁੰਦੀ ਹੈਗੀ।
ਹੂੰ।
ਮੈਂ ਸੋਲਾਂ ਤਾਂ ਮੰਗਿਆ ਸੀਗਾ।
ਤੈਨੂੰ ਸ਼ੱਕ ਨਹੀਂ ਆਇਆ ਵੀ ਵੀ ਮੈਂ ਸੋਲਾਂ ਮੰਗ ਲਿਆ ਯਾਰ, ਵੀ ਇਹ ਤਾਂ ਮਿੰਟ 'ਚ ਹੀ ਮੰਨ ਗਏ?
ਨਹੀਂ, ਮੈਨੂੰ ਆਏਂ ਸੀ ਵੀ ਬਾਈ ਚੱਲ ਹਜ਼ਾਰ ਦੋ ਹਜ਼ਾਰ ਘਟਾਉਣਗੇ, ਵੀ ਮੇਰਾ ਸੋਲਾਂ ਤਾਂ ਮੰਗਿਆ ਸੀ, ਮੈਂ ਚੱਲ ਵੀ ਪੰਦਰਾਂ 'ਚ ਕੰਮ ਕਰ ਦੂੰਗਾ ਉਹਨਾਂ ਦਾ।
ਹੂੰ ਹੂੰ ਹੂੰ
ਵਿੱਚ ਐਡੀਟਿੰਗ ਐਡੂਟਿੰਗ ਸਾਰਾ ਕੁਝ ਸੀਗਾ ਵਿੱਚ ਹੀ ਬਾਈ।
ਹੂੰ। ਦੋਸਤੋ, ਫਿਰ ਇਹ ਉੱਥੇ ਪਹੁੰਚਦਾ ਤੇ ਉੱਥੇ ਇਹਦੇ ਨਾਲ ਜਿਹੜਾ ਕੁਝ ਹੁੰਦਾ ਵੀ ਇਹਨੂੰ ਨਹੀਂ ਪਤਾ ਲੱਗਦਾ ਵੀ ਨਾ ਮੇਰੇ ਨਾਲ ਕੀ ਹੋ ਗਿਆ। ਨਿੰਮ ਦੇ ਨਾਲ ਬੰਨ੍ਹ ਜਾਂਦੇ ਆ ਤੇ ਸਾਰਾ ਸਾਰੀ ਰਾਤ ਇਹ ਬੰਨਿਆ ਰਹਿੰਦਾ। ਇੱਕ ਉੱਥੇ ਸੈਰ ਕਰਨ ਵਾਲਾ ਬਾਬਾ ਆਉਂਦਾ ਜਾਂ ਕੋਈ ਵੀ ਇਨਸਾਨ ਆਉਂਦਾ, ਰੱਬ ਦਾ ਰੂਹ ਆਉਂਦਾ ਤੇ ਉਹ ਇਹਨੂੰ ਖੋਲ ਦਿੰਦਾ ਤੇ ਉਸ ਤੋਂ ਬਾਅਦ ਇਹ ਕਾਨੂੰਨ ਦਾ ਸਹਾਰਾ ਵੀ ਲੈਂਦਾ। ਕਾਨੂੰਨ ਵਿੱਚ ਵੀ ਇਹਦੀ ਗੱਲ ਨਹੀਂ ਸੁਣੀ ਜਾਂਦੀ, ਕਿਉਂਕਿ ਉਹਨਾਂ ਕੋਲ ਅੱਗੇ ਹੀ ਬਹੁਤ ਕੇਸ ਹੁੰਦੇ ਆ ਵੀ ਅਗਲਾ ਇਹ ਸੀਰੀਅਸ ਨਹੀਂ ਲੈਂਦਾ ਵੀ ਯਾਰ ਭੈਣ ਵੀ ਅਸੀਂ ਇਹਦੇ ਇਹਦੇ ਪਿੱਛੇ ਯਾਰ ਕਿੱਧਰ ਤੁਰੇ ਫਿਰੀਏ, ਕਿਉਂਕਿ ਉਹ ਲਿਸਟ 'ਚ ਰੱਖ ਲੈਂਦੇ ਆ ਲਿਖ ਕੇ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਉਦੋਂ ਉਹ ਹੱਲਾ ਹੱਲਾ ਕਰਦੇ ਆ ਵੀ ਉਹਨਾਂ ਨੂੰ ਕਿਸੇ ਤੱਕ ਹੁੰਦਾ ਨਹੀਂ ਹੈ ਨਾ। ਉਸ ਤੋਂ ਬਾਅਦ ਸਰਪੰਚ ਨੂੰ, ਮੈਂਬਰ ਨੂੰ, ਪੰਚਾਇਤ ਨੂੰ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਇਹਦਾ ਸਾਥ ਨਹੀਂ ਦਿੱਤਾ, ਕਿਉਂਕਿ ਹਰ ਬੰਦਾ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਨਸ਼ੇ ਪੱਤੇ ਵਾਲੇ ਬੰਦੇ ਬਹੁਤ ਹੋ ਗਏ ਹਨਾ, ਵੀ ਹਰ ਇੱਕ ਬੰਦਾ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ। ਤੇ ਫਿਰ ਉਸ ਤੋਂ ਬਾਅਦ ਇਹਨੇ ਕੈਮਰੇ ਮੂਹਰੇ ਆ ਕੇ ਸਾਰੀ ਗੱਲ ਦੱਸੀ ਹੈ ਵੀ ਜਿਹੜਾ ਕੁਛ ਇਹਦੇ ਨਾਲ ਬੀਤਿਆ, ਠੀਕ ਹੈ। ਇਹਨੇ ਪਹਿਲੀ ਵਾਰੀ ਹਜ਼ਾਰ ਦੋ ਹਜ਼ਾਰ ਰੁਪਇਆ ਵੱਧ ਮੰਗਿਆ ਸੀਗਾ ਤੇ ਇਹਨੂੰ ਕਦੇ ਸ਼- ਇਹਨੂੰ ਸ਼ੱਕ ਵੀ ਨਹੀਂ ਹੋਇਆ ਵੀ ਯਾਰ ਮੈਂ ਸੋਲਾਂ ਹਜ਼ਾਰ ਰੁਪਇਆ ਮੰਗ ਲਿਆ ਤੇ ਉਹਨਾਂ ਨੇ ਇੱਕ ਰੁਪਈਆ ਵੀ ਨਹੀਂ ਘਟਾਇਆ ਤੇ ਮੈਨੂੰ ਸੱਦ ਵੀ ਲਿਆ, ਲੋਕੇਸ਼ਨ ਤੇ ਮੈਂ ਪਹੁੰਚ ਵੀ ਗਿਆ, ਇੰਨੀ ਛੇਤੀ ਪ੍ਰੋਗਰਾਮ ਵੀ ਕਿਵੇਂ ਮੇਰਾ ਫਿੱਟ ਹੋ ਗਿਆ। ਇਹਨੂੰ ਜਮਾਂ ਵੀ ਭੋਰਾ ਵੀ ਇੱਦਾਂ ਸੰਕੇਤ ਨਹੀਂ ਮਿਲਿਆ ਵੀ ਮੈਨੂੰ ਮੇਰੇ ਨਾਲ ਕੁਛ ਨਾ ਕੁਛ ਹੋਣ ਵਾਲਾ। ਤਿੰਨ ਸਾਲ ਹੋ ਗਏ ਸੀ, ਕਦੇ ਵੀ ਇਹਦੇ ਨਾਲ ਇੱਦਾਂ ਦਾ ਨਹੀਂ ਹੋਇਆ ਤੇ ਪਹਿਲੀ ਵਾਰੀ ਇਹਦੇ ਨਾਲ ਇੱਦਾਂ ਹੋਇਆ ਤੇ ਇਹਦੇ ਜਿੰਨੀ ਮਿਹਨਤ ਦੀ ਕਮਾਈ ਸੀਗੀ ਸਾਰਾ ਕੈਮਰੇ ਕੁਮਰੇ ਉਹ ਖੋਹ ਕੇ ਲੈ ਗਏ। ਅੱਛਾ, ਕਿੰਨੇ ਦੇ ਕੈਮਰੇ ਸੀਗੇ ਤੇਰੇ ਸਾਰੇ ਉਹ?
ਕੈਮਰੇ ਵੀਰੇ ਸੀਗਾ ਮੇਰਾ ਚਾਰ ਪੰਜ ਲੱਖ ਦਾ ਸਾਰਾ ਸੀਗਾ ਸਿਸਟਮ।
ਉਹ ਕਿਵੇਂ ਬਣਾਏ ਸੀਗੇ ਕੈਮਰੇ? ਮਿਹਨਤ ਨਾਲ ਬਣਾਏ ਸੀ ਕਿ ਲੋਨ ਲਾਣ ਲਿਆ ਸੀ?
ਮਿਹਨਤ ਨਾਲ ਹੀ ਬਣਾਏ ਸੀਗੇ ਬਾਈ, ਅੱਧੀ ਅੱਧੀ ਰਾਤ ਸਾਰੀਆਂ ਸਾਰੀਆਂ ਰਾਤਾਂ ਝਾਕ ਕੇ ਬਣਾਏ ਸੀਗੇ ਬਾਈ ਯਾਰ।
ਹੂੰ।
ਮੈਨੂੰ ਤਾਂ ਹੁਣ ਰੋਟੀ ਵੀ ਚੰਗੀ ਨਹੀਂ ਲੱਗਦੀ ਬਾਈ ਯਾਰ। ਮੇਰਾ ਨਾ ਕੋਈ ਮੇਰਾ ਰੁਜ਼ਗਾਰ ਹੀ ਉਹੀ ਸੀਗਾ ਬਾਈ।
ਸਾਰਾ ਕੁਝ ਉਹਦੇ ਨਾਲ ਚੱਲਦਾ ਸੀ। ਹੂੰ
ਇੱਥੇ ਪੰਜਾਬ 'ਚ ਬੰਦਾ ਦਾ ਮਿਹਨਤ ਕਰਕੇ ਵੀ ਨਹੀਂ ਖਾ ਸਕਦਾ।
ਹੂੰ।
ਕੀ ਕੀਤਾ, ਨਾ ਕੋਈ ਕਾਨੂੰਨ ਦਾ ਸਹਾਰਾ ਲੈ ਸਕਦਾ, ਕਾਨੂੰਨ ਵੀ ਨਹੀਂ ਸੁਣਦਾ, ਨਾ ਕੋਈ ਬੰਦਾ ਨਾਲ ਖੜਦਾ ਗਾ।
ਨਾ ਕੋਈ ਬੰਦਾ ਖੜੇ।
ਵੀ ਹੁਣ ਮੰਨ ਲਾ ਅਸੀਂ ਤਾਂ ਦਿਹਾੜੀ ਕਰਨ ਜੋਗੇ ਹੀ ਰਹਿ ਗਏ ਬਾਈ ਯਾਰ।
ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਜਿਹੜੇ ਮੁੰਡੇ ਬਾਹਰ ਜਾ ਵੜਦੇ ਆ ਵੀ ਇਹੀ ਗੱਲ ਕਰਕੇ ਬਾਹਰ ਜਾਂਦੇ ਆ।
ਇਸੇ ਵਜ੍ਹਾ ਕਰਕੇ ਜਾਂਦੇ ਆ ਬਾਈ ਇੱਥੋਂ ਦੇ ਇੱਥੋਂ ਦੇ ਸਿਸਟਮ ਕਰਕੇ ਬਾਈ, ਇੱਥੋਂ ਦੇ ਸਿਸਟਮ ਕਰਕੇ, ਇੱਥੋਂ ਦੇ ਆਪਣੇ ਜਿਹੜੇ ਆਹ ਲਾ ਲਓ ਲੀਡਰ ਬਣ ਜਾਂਦੇ ਆ ਬਾਈ, ਹਾਲਾਤ ਹੁੰਦੇ ਜਿਹੜੇ ਇੱਥੋਂ ਦੇ ਆ ਹਾਲਾਤਾਂ ਕਰਕੇ ਤਾਂ ਹੀ ਬਾਹਰ ਜਾਂਦੇ ਆ।
ਸਾਰਾ ਕੈਮਰਾ ਤਾਂ ਨਹੀਂ ਬੰਦ ਹੋਇਆ? ਕਿੰਨੇ ਮਿੰਟ ਦੀ ਹੋ ਗਈ? ਠੀਕ। ਹੂੰ। ਹਾਲਾਤ।
ਜਿਹੜਾ ਇੱਥੋਂ ਦਾ ਆਪਣਾ ਸਿਸਟਮ ਆ ਉਹ ਠੀਕ ਹੈ ਹੀ ਨਹੀਂ ਗਾ ਬਾਈ।
ਹੂੰ ਹੂੰ
ਚੋਰੀ ਠੱਗੀ ਤਾਂ ਇੰਨੀ ਜ਼ਿਆਦਾ ਚੱਲਦੀ ਹੈਗੀ ਵੀ ਬਾਈ ਕੋਈ ਰਿਸ਼ਤਾ ਨਾਤਾ ਵੇਖਦੇ ਹੀ ਨਹੀਂ ਬੰਦੇ ਯਾਰ ਵੀ ਇਹ ਚੀਜ਼ ਕਰਨ ਲੱਗੇ।
ਹੂੰ ਹੂੰ।
ਸਹੀ ਹੈ, ਬਹੁਤ
ਹੁਣ ਭੇਤ ਹੁਣ ਇਹ ਕਿਸੇ ਭੇਤੀ ਬੰਦੇ ਨੇ ਕੀਤਾ ਹੋਇਆ ਕੰਮ ਬਾਈ। ਮੇਰੀ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਇਹੀ ਕਹਿਣਾ ਚਾਹੁੰਦਾ ਬਾਈ ਵੀ ਜਿਸ ਜਿਹਨੇ ਵੀ ਮੇਰੇ ਨਾਲ ਕੀਤਾ ਬਾਈ ਯਾਰ, ਮਿਹਨਤ ਵਾਲੀ ਗੱਲ ਆ ਬਾਈ ਯਾਰ, ਮੇਰੇ ਕੈਮਰੇ ਮੋੜ ਜੋ ਯਾਰ ਬਸ ਯਾਰ, ਮੇਰੀ ਮਿਹਨਤ ਦੀ ਕਮਾਈ ਆ ਬਾਈ।
ਭੇਤੀ ਬੰਦੇ ਨੇ ਕੀਤਾ, ਤੈਨੂੰ ਕੁਛ ਪਤਾ ਲੱਗ ਹੂੰ ਕੀ ਲੱਗਦਾ ਜਿਹੜੇ ਮੁੰਡੇ ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ ਆ, ਚਿੱਟਾ ਚੁੱਟਾ ਪੀਂਦੇ ਆ ਜਾਂ ਨਸ਼ਾ ਕਰਦੇ ਆ, ਉਹੀ ਇਹ ਕੰਮ ਕਰਦੇ ਆ ਕਿ ਹੋਰ ਵੀ ਬੰਦੇ ਕੰਮ ਕਰਦੇ ਆ ਇਹ ਜਿਹਾ ਜਿਹੜੇ ਚੋਰੀ ਚੱਪੇ ਲਾ? ਤੇ ਇਹਨਾਂ ਨੂੰ ਇਹ ਕਰਨਾ ਚਾਹੀਦਾ ਵੀ ਕਿ ਨਹੀਂ ਕਰਨਾ ਚਾਹੀਦਾ ਵੀ ਜਿਹੜੀ ਮਿਹਨਤ ਤੂੰ ਕੀਤੀ ਆ ਇੰਨੇ ਮਹਿੰਗੇ ਮਹਿੰਗੇ ਕੈਮਰੇ?
ਇਹ ਬਾਈ ਨਸ਼ਾ, ਇਹ ਇਹ ਨਸ਼ਾ ਕਰਾਉਂਦਾ ਬਾਈ ਇਹ ਸਾਰਾ ਕੁਛ।
ਹੂੰ ਹੂੰ
ਉਹ ਬੰਦੇ ਮੈਨੂੰ ਨਸ਼ੇੜੀ ਹੀ ਲੱਗਦੇ ਸੀਗੇ, ਹੁਣ ਉਹਨਾਂ ਨੇ ਵੇਚਣੇ ਕਿ ਸੱਟ ਕੇ ਵੀ ਉਹੀ ਉਹੀ ਜਾਣਗੇ ਬਾਈ।
ਹੂੰ
ਮੈਂ ਬੇਨਤੀ ਕਰਦਾ ਵੀ ਜੇ ਮੇਰੀ ਉਹ ਵੀਡੀਓ ਸੁਣਦੇ ਆ ਤਾਂ ਬਾਈ ਕੁਛ ਨਾ ਕੁਛ ਕਿਸੇ ਬੰਦੇ ਨੂੰ ਵੀ ਮੈਂ ਕਿਵੇਂ
ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ। ਇੰਨੀ ਮਿਹਨਤ ਮੈਂ ਕੀਤੀ, ਮੇਰਾ ਸਾਰਾ ਘਰ ਦਾ ਖਰਚਾ ਚੱਲਦਾ ਸੀ ਉਹਦੇ ਨਾਲ, ਉਹਨਾਂ ਨੇ ਮਿੰਟ ਚ ਲਾਇਆ ਹਨਾ ਵੀ ਮੇਰੇ ਕੈਮਰੇ ਮੋੜ ਦਿਓ ਬਾਈ ਬਣ ਕੇ ਹਨਾ।
ਹਾਂ ਮੈਂ ਉਹੀ ਗੱਲ ਗੱਲ ਕਹਿਣ ਲੱਗਿਆ ਸੀਗਾ।
ਹੂੰ
ਮੈਂ ਬਾਈ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਵੀ ਬਾਈ ਜੇ ਮੇਰੀ ਉਹ ਵੀਡੀਓ ਸੁਣਦੇ ਆ ਤਾਂ ਮੇਰਾ ਰੁਜ਼ਗਾਰ ਸੀਗਾ, ਕੈਮਰੇ ਬਾਈ ਮੋੜ ਦਿਓ ਮੈਨੂੰ, ਮੈਂ ਕਿਵੇਂ ਨਾ ਕਿਵੇਂ ਕੁਛ ਨਾ ਕੁਛ ਪੈਸੇ ਤੁਹਾਨੂੰ ਦੇ ਦੂੰਗਾ ਬਾਈ, ਵੀ ਉਹਨਾਂ ਨੇ ਮਿੱਟੀ ਦੇ ਭਾਅ ਸੱਟ ਦੇਣਾ।
ਹੂੰ ਹੂੰ
ਬਸ ਮੇਰਾ ਜਿਹੜਾ ਘਰ ਦਾ ਖਰਚਾ ਉਹਨਾਂ ਤੋਂ ਹੀ ਚੱਲਦਾ ਸੀਗਾ ਬਾਈ, ਮੇਰੀ ਮਾਂ ਦੀ ਦਵਾਈ ਬੂਟੀ, ਮੇਰਾ ਪਰਿਵਾਰ ਦਾ ਸਾਰਾ ਖਰਚਾ ਉਹਨਾਂ ਦੇ ਰਾਹੀਂ ਚੱਲਦਾ ਸੀ।
ਮਤਲਬ ਤੂੰ ਇਹ ਕਹਿਣਾ ਹੂੰ
ਮੈਂ ਤਾਂ ਜਮਾਂ ਰੋਡ 'ਤੇ ਆ ਜਾਊਂਗਾ ਬਾਈ।
ਹੂੰ
ਬਸ ਬੇਨਤੀ ਆ ਤੁਹਾਡੇ ਮੂਹਰੇ ਵੀ ਉਹਨਾਂ 'ਤੇ ਵੀਡੀਓ ਮੇਰੀ ਪਹੁੰਚਦੀ ਜ਼ਰੂਰ ਕਰੋ ਬਾਈ।
ਪਹੁੰਚੂਗੀ, ਪਹੁੰਚੂਗੀ, ਜ਼ਰੂਰ ਪਹੁੰਚੂਗੀ। ਤੇਰਾ ਹਾਰਾ ਜਿਹੜਾ ਤੁਸੀਂ ਬੋਲਿਆ ਹੈਗਾ ਤੇ ਲੋਕਾਂ ਤੱਕ ਪਹੁੰਚੂਗੀ, ਤੁਹਾਡਾ ਸਹਾਰਾ ਹਰੇਕ ਬੰਦਾ ਬਣੂਗਾ, ਟੈਨਸ਼ਨ ਨਾ ਲਓ।
ਬਾਈ। ਬਹੁਤ ਬਹੁਤ ਧੰਨਵਾਦ ਹੋਊਗਾ। ਮੈਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ, ਨਾ ਕਿਸੇ ਕੋਲੇ ਗੱਲ ਕਰਾਂ ਬਾਈ, ਬਸ ਮੇਰੇ ਅੰਦਰ ਖਾਤੇ ਮੇਰੇ ਕੈਮਰੇ ਮੈਨੂੰ ਵਾਪਸ ਦਿੱਤੇ ਜਾਣ ਬਾਈ।
ਹੂੰ ਕੋਈ ਚੱਕਰ ਨਹੀਂ।
ਧੰਨਵਾਦ ਬਾਈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਮੁੰਡਾ ਜਿਹੜਾ ਜਿਹਦੇ ਨਾਲ ਇਦਾਂ ਦਾ ਕੁਝ ਹੋਇਆ। ਕਹਿੰਦੇ ਹੁੰਦੇ ਆ ਵੀ ਅਣਹੋਣੀ ਦਾ ਪਤਾ ਨਹੀਂ ਲੱਗਦਾ ਆਪਾਂ ਨੂੰ, ਕਦੇ ਨਾ ਕਦੇ ਜਿਹੜਾ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਲਿਖਿਆ ਹੁੰਦਾ ਉਹ ਕਦੇ ਨਾ ਕਦੇ ਮੂਹਰੇ ਆਉਂਦਾ ਹੀ ਆਉਂਦਾ। ਇਸ ਮੁੰਡੇ ਨਾਲ ਵੀ ਇਦਾਂ ਦਾ ਕੁਝ ਹੋਇਆ ਦੋਸਤੋ। ਕਹਿੰਦੇ ਹੁੰਦੇ ਆ ਵੀ ਵੀ ਆਪਾਂ ਲਾਲਚ ਕਰ ਜਾਂਦੇ ਹਾਂ ਥੋੜ੍ਹਾ ਜਿਹਾ, ਨੇ ਹਜ਼ਾਰ ਦੋ ਹਜ਼ਾਰ ਦਾ ਲਾਲਚ ਕੀਤਾ ਹੋਊਗਾ ਯਾਰ। ਪਹਿਲੀ ਵਾਰੀ ਇਹਨੇ ਸੋਲਾਂ ਹਜ਼ਾਰ ਰੁਪਇਆ ਮੰਗਿਆ ਵੀ ਐਡੀਟਿੰਗ ਵਿੱਚ ਕਰ ਦੂੰਗਾ, ਤੁਹਾਡਾ ਸ਼ੂਟ ਵੀ ਕਰ ਦੂੰਗਾ। ਮੂਵੀ ਦਾ ਮੁੰਡਾ ਕੰਮ ਕਰਦਾ ਸੀਗਾ ਤੇ ਕਹਿੰਦੇ ਹੁੰਦੇ ਆ ਵੀ ਲੋਕੇਸ਼ਨ ਇਹਨੂੰ ਭੇਜੀ ਜਾਂਦੀ ਹੈ ਤੇ ਲੋਕੇਸ਼ਨ ਤੇ ਪਹੁੰਚ ਜਾਂਦਾ ਤੇ ਲੋਕੇਸ਼ਨ ਤੇ ਪਹੁੰਚ ਜਾਂਦਾ, ਇਹਦੇ ਕੈਮਰੇ ਸਾਰੇ ਖੋਹੇ ਜਾਂਦੇ ਆ ਤੇ ਇਹਨੂੰ ਨਿੰਮ ਦੇ ਨਾਲ ਬੰਨਿਆ ਜਾਂਦਾ। ਉਸ ਤੋਂ ਬਾਅਦ ਉਹ ਕੈਮਰੇ ਲੈ ਕੇ ਫਰਾਰ ਹੋ ਜਾਂਦੇ ਆ ਦੋਸਤੋ। ਸਾਰੀ ਰਾਤ ਇਹ ਉੱਥੇ ਬੰਨਿਆ ਰਹਿੰਦਾ। ਜੇ ਕੋਈ ਰੱਬ ਦਾ ਰੂਹ ਕਹਿ ਦਈਏ, ਪਰ ਰੱਬ ਦੀ ਇੱਕ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਕਹਿੰਦੇ ਜਦੋਂ ਰੱਬ ਕੋਈ ਬੰਦਾ ਭੇਜਦਾ ਤਾਂ ਉਦੋਂ ਤੋਂ ਆਪਣੇ ਲਈ ਬਹੁਤ ਕੁਝ ਹੁੰਦਾ ਹਨਾ, ਵੀ ਕਹਿੰਦੇ ਕੁੱਤੇ ਵੀ ਖਾ ਸਕਦੇ ਸੀ ਇਹ ਬੰਦੇ ਨੂੰ, ਪਰ ਇੱਕ ਬੰਦਾ ਆਉਂਦਾ ਤੇ ਉਹ ਇਹਨੂੰ ਵੇਖਦਾ, ਸੁਬਾਹ ਸੈਰ ਕਰਨ ਆਉਂਦਾ ਤੇ ਇਹਨੂੰ ਖੋਲ ਦਿੰਦਾ। ਉਹ ਬਾਅਦ ਵਿੱਚ ਇਹ ਕਾਨੂੰਨ ਦਾ ਸਹਾਰਾ ਲੈਂਦਾ, ਕਾਨੂੰਨ ਦੇ ਵਿੱਚ ਵੀ ਇਹਦੀ ਗੱਲ ਨਹੀਂ ਸੁਣੀ ਜਾਂਦੀ, ਪੰਚਾਇਤ ਕੋਲ ਜਾਂਦਾ, ਪੰਚਾਇਤ ਵੱਲੋਂ ਵੀ ਅਗਲਾ ਨਹੀਂ ਯਾਰ ਕਿਸੇ ਦੇ ਕੰਮ ਆਉਂਦਾ, ਕਿਉਂਕਿ ਅਗਲੇ ਨੂੰ ਪਤਾ ਹੁੰਦਾ ਵੀ ਯਾਰ ਕੁਛ ਨਾ ਕੁਛ ਸਾਡੇ ਨਾਲ ਹੋ ਸਕਦਾ ਵੀ ਵਾਰਦਾਤ, ਕਿਉਂਕਿ ਚਿੱਟੇ ਵਾਲੇ ਜਾਂ ਦੁਸ਼ਮਣੀ ਕੱਢਣ ਵੇਲੇ ਵੇਖਦੇ ਨਹੀਂ ਹੁੰਦੇ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਕਿਵੇਂ ਵੱਢਣਾ ਕਿਵੇਂ ਨਹੀਂ ਕਰਨਾ ਕੁਛ।
ਉਹ ਸਾਰਾ ਕੁਝ ਇਸ ਮੁੰਡੇ ਨਾਲ ਜਿਹੜਾ ਕੁਝ ਹੋਇਆ, ਇਹ ਹੁਣ ਕੈਮਰੇ ਮੂਹਰੇ ਆਇਆ। ਕਹਿੰਦਾ ਯਾਰ ਮੇਰੇ ਚਾਰ ਪੰਜ ਲੱਖ ਦੇ ਕੈਮਰੇ ਸੀਗੇ, ਮੇਰਾ ਸਾਰਾ ਪਰਿਵਾਰ ਕੈਮਰੇ ਦੇ ਸਹਾਰੇ ਹੀ ਤੁਰਦਾ ਸੀਗਾ, ਸਾਰਾ ਰੋਟੀ ਪਾਣੀ ਜਿਹੜਾ ਦਵਾਈ ਬੂਟੀ ਸਾਡੇ ਘਰ ਦੇ ਵਿੱਚ ਚੱਲਦੀ ਸੀ ਸਿਰਫ ਕੈਮਰੇ ਨਾਲ ਹੀ ਚੱਲਦੀ ਸੀਗੀ, ਠੀਕ ਹੈ। ਮੇਰੇ ਕੈਮਰੇ ਮੋੜ ਦਿਓ, ਚਾਰ ਪੰਜ ਲੱਖ ਦੇ ਮੇਰੇ ਕੈਮਰੇ ਆ, ਤੁਸੀਂ ਮਿੱਟੀ ਦੇ ਭਾਅ ਲੋਕ ਚਿੱਟੇ ਵਾਲੇ ਨੂੰ ਵੇਚ ਦੇਣਾ ਵੀ ਪੰਜਾਹ ਸੱਠ ਹਜ਼ਾਰ ਦੇ ਤੂੰ ਵੇਚ ਦੇਂਗਾ, ਇਸ ਕਰਕੇ ਮੇਥੋਂ ਪੰਜਾਹ ਸੱਠ ਹਜ਼ਾਰ ਰੁਪਏ ਲੈ ਲਓ, ਮੇਰੇ ਚਾਰ ਪੰਜ ਲੱਖ ਦੇ ਕੈਮਰੇ ਮੋੜ ਦਿਓ। ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਨਾ ਮੈਂ ਕਾਨੂੰਨ ਦਾ ਸਹਾਰਾ ਲਵਾਂ, ਨਾ ਪੰਚਾਇਤ ਦਾ, ਨਾ ਮੈਂ ਕੈਮਰੇ ਦਾ, ਬਸ ਮੈਂ ਕੈਮਰੇ ਰਾਹੀਂ ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਮੇਰੇ ਕੈਮਰੇ ਵਾਪਸ ਕੀਤੇ ਜਾਣ। ਦੋਸਤੋ, ਪੰਜਾਬ ਦੇ ਵਿੱਚ ਮੈਂ ਹਰੇਕ ਵਾਰੀ ਤੁਹਾਨੂੰ ਕਹਿਣਾ ਹੁੰਦਾ, ਪੰਜਾਬ ਦੇ ਜਿਹੜੇ ਹਾਲਾਤ ਆ ਦਿਨ ਪਰ ਦਿਨ ਖਰਾਬ ਹੁੰਦੇ ਜਾ ਰਹੇ ਆ। ਜਿਹੜੇ ਚਿੱਟੇ ਵਾਲੇ ਹੋ ਗਏ ਜਾਂ ਕੋਈ ਹੋਰ ਨਸ਼ੇ ਪੱਤੇ ਵਾਲੇ ਹੋ ਗਏ, ਕਈ ਵਾਰ ਆਪਦੇ ਘਰ ਨੂੰ ਚਲਾਉਣ ਵਾਸਤੇ ਤੁਰੇ ਫਿਰਦੇ ਆ ਨਾ ਜਿਹੜੇ, ਉਹ ਵੀ ਇਹੋ ਜਿਹੇ ਵਾਰਦਾਤਾਂ ਕਰ ਜਾਂਦੇ ਆ। ਜਿਹੜਾ ਇਸ ਇਸ ਮੁੰਡੇ ਨਾਲ ਹੋਇਆ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਜਿਹੜੇ ਮੂਵੀ ਦਾ ਕੰਮ ਕਰਦੇ, ਤੁਹਾਡੇ ਨਾਲ ਵੀ ਇਦਾਂ ਦਾ ਹੋ ਸਕਦਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਜਿੱਥੇ ਤੁਸੀਂ ਜਾਣਾ ਨਾ, ਪਹਿਲਾਂ ਪੂਰੀ ਗੱਲ ਨੂੰ ਗੌਰ ਕਰਕੇ ਗੱਲ ਨੂੰ ਕੰਫਰਮ ਕਰ ਲਿਆ ਕਰੋ, ਜਿੱਥੇ ਤੁਸੀਂ ਪਹੁੰਚਣਾ ਵੀ ਉੱਥੇ ਕੀ ਕੰਮ ਆ, ਕੀ ਲੋਕੇਸ਼ਨ ਆ, ਕਿੱਥੇ ਪਹੁੰਚਣਾ, ਕੀ ਕੰਮ ਆ, ਕਿੰਨੇ ਪੈਸੇ ਦੇ ਰਹੇ ਅਗਲੇ ਬੰਦੇ, ਕਿਹੋ ਜਿਹੇ ਆ, ਸਾਰਾ ਕੁਝ ਪੁੱਛ ਗਿੱਛ ਲਿਆ ਕਰੋ, ਫੇਰ ਤੁਸੀਂ ਉੱਥੇ ਪਹੁੰਚਿਆ ਕਰੋ। ਪੈਸਿਆਂ ਦੇ ਚੱਕਰ ਵਿੱਚ ਆਪਾਂ ਉੱਥੇ ਪਹੁੰਚ ਜਾਂਦੇ ਤੇ ਫਿਰ ਆਪਣੇ ਨਾਲ ਇਹੋ ਜਿਹੀ ਵਾਰਦਾਤ ਹੁੰਦੀ ਹੈ। ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋਵੇ, ਕੁਝ ਵੀ ਨਾ ਹੋਵੇ। ਇਸ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਵੇਖ ਲਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।